ਓ ਓ ਜੋਰੇ ਨਹੀਂ ਹੈਗਾ, ਓ ਜੋਰੇ ਨਹੀਂ ਹੈਗਾ। ਉਹ ਟਰਾਲਾ ਨਾ ਤੋੜਦੀ ਉਹ ਪੂਰੀ। ਆਪਣੇ ਵਾਲੇ ਤਾਂ ਬਾਈ ਬੱਚੇ ਐ। ਹਾਂ ਹੈਗਾ ਕੁਛ, ਖਰਚਾ ਮੋੜ ਦੇਵੇ ਆਪਣਾ। ਲੈ ਆਵਾਜ਼ ਨਹੀਂ ਹੈਗੀ ਬਾਈ, ਟਰਬੋ ਕਰਕੇ ਸਾਇਲੈਂਟ ਆ ਟਰੈਕਟਰ। ਲੋ ਜੀ ਬਾਈ, ਬੰਟੀ ਵੱਲ ਹੋਣ ਲੱਗੀ ਪਾਲਟੀ, ਮਾ ਕੇ ਮਿਲਦੇ ਐ।
ਪੂਰੀ ਮਿੱਠਾ ਮੰਗਦਾ ਹੁੰਦਾ ਅੱਜ ਆਪ ਲੈ ਕੇ ਆਇਆ।
ਪੂਰੀ ਲੈ ਮਿੱਠਾ ਬਾਈ, ਅੱਜ ਕਰੂਗਾ ਕੁਛ ਇਹ।
ਮਸ਼ੀਨ ਨੂੰ ਸ਼ੂਗਰ ਕਰੂਗਾ, ਹੋਰ ਕੀ ਕਰਨਾ ਇਹਨੇ।
ਲੱਡੂ ਆ ਗਏ ਲੱਡੂ। ਵਾਹਿਗੁਰੂ,
ਹਾਂ, ਕਿੰਨਾ ਝਾੜ ਮੰਗਦਾ? ਝਾੜ ਤਾਂ ਦੋ ਟਰਾਲੇ ਭਰ ਜਾਵੇ।
ਦੋ ਟਰਾਲੇ ਭਰ ਜਵੇ
ਭਰ ਜੂਗਾ। ਲੈ ਵੀ ਮੁੰਡਿਆ, ਲੈ ਵੀ ਮੁੰਡਿਆ।
ਬਾਈ। ਇੱਕ ਦੇਖਿਆ ਮੈਂ ਉਹਨੂੰ ਫੜਾ। ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੁਹਾਡੀ ਕਿਸਮ ਲੱਡੂ ਹੈਗੇ ਦੇ ਲੈ, ਮੱਥਾ ਟੇਕ ਨਹੀਂ ਹੋਇਆ।
ਹਾਂਜੀ, ਉਹ ਕਿਤੇ ਕੰਮ ਪੈ ਗਿਆ ਸਾਜਰੇ, ਬਾ ਫਟਾਫਟ ਪਾ ਕੇ ਕੱਪੜੇ, ਜਿਹੜੀ ਪੱਗ ਲੈ ਜੀ ਬੰਨ ਬੁੰਨ ਕੇ ਨਵੇੜੇ ਆਏ।
ਅੱਛਾ ਬਸ ਠੀਕ ਹੈ।
ਹਾਂ।
ਕੀ ਹਾਲ ਹੈ ਵੀਰੇ?
ਠੀਕ ਆ ਵੀਰ ਜੀ।
ਹਾਂਜੀ ਬਾਈ ਬੰਟੀ ਹਟਿਆ ਨਹੀਂ ਫਿਰ, ਮੋਰਚਾ ਗੜ ਤਾਂ ਸੱਜ ਰਹੀ ਹੈ।
ਤੰਗ ਕਰਕੇ ਲਿਆ ਮੈਨੂੰ, ਕਹਿੰਦਾ ਮੇਰੀ ਤੈਂ ਵੱਢ ਕੇ ਆਉਣੀ ਹੈ।
ਨਾ ਨਾ ਠੀਕ ਹੈ, ਮੈਂ ਦੇਖ ਲਏ ਤੇ ਗੱਲ ਮੈਂ ਆਉਂਗੀ ਮਸ਼ੀਨ ਕੱਲ ਨੂੰ। ਆ ਗਈ ਬਾਈ। ਇਹ ਆਈ ਕਿਹੜੇ ਪਿੰਡ ਤੇ ਆਈ ਬਾਈ ਬੰਟੀ ਮਸ਼ੀਨ?
ਉਹ ਇੰਨੇ ਹੋਣੇ ਬਸ
ਸ਼ਾਮਪੁਰਾ। ਲੈ ਬੰਟ ਪੂਰੀ ਜੋੜਾ ਦਿੰਦਾ ਲੱਡੂਆਂ ਦਾ।
ਲਾ ਉਹ ਇੰਨੇ ਨਹੀਂ ਖਾ ਹੋਣੇ।
ਉਹ ਤੂੰ ਤਾਂ ਲੈ ਲਿਆ ਤਾਂ ਪੰਮੂ ਵਾਲਾ ਕੰਮ ਕਰਦਾ ਏ। ਫਤਿਹ ਵੀ ਆਇਆ ਪਿਆ ਬਾਈ ਇੱਧਰ। ਚੱਲ ਵੀ ਕਮੈਨ ਬਾਈ, ਕਰਤਾਰ ਕਮੈਨ। ਬਾਈ ਬੈਟ ਵੀ ਲੈ ਕੇ ਆਇਆ ਪਿਆ ਇਹ।
ਇਹਦਾ ਸੱਤ ਵਜੇ ਦਾ ਮੇਨ ਹਣਾ ਆਮ ਜੰਮੇ ਦੇ ਘਰੇ ਬੈਠਾ ਆਜਰੇ ਨਾਲ।
ਆ ਮਸ਼ੀਨ ਤੱਕ ਵੀ ਜਾਇਆ ਨਾਲੇ।
ਹਾਂ,
ਵਾਹ ਜੀ ਵਾਹ। ਕੱਲ ਵੀ ਗਿਆ ਤਾਂ ਅੱਜ ਗਿਆ, ਮਸ਼ੀਨ ਲੈ ਕੇ ਆਇਆ ਨਾਲ ਫਿਰ।
ਅੱਜ ਗਿਆ।
ਬਾਈ ਜਿਹੜਾ ਭੂਰੀ ਦਾ ਖਰਾਬ ਵੀ ਤਾਂ ਇਹ ਅਲੱਗ ਟਰਾਲੇ 'ਚ ਪਵਾ ਲੈਣਾ, ਜਿਹੜਾ ਸਾਫ ਉਹ ਅਲੱਗ ਪਵਾ ਲੈਣਾ, ਨਹੀਂ ਤਾਂ ਜੇ ਇੱਕ ਮਾ ਪਵਾ ਲਵੇ ਕੰਮ ਖਰਾਬ ਹੋ ਜਾਣਾ ਤਾਂ।
ਨਾ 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 ਲੱਗ
ਬਾਕੀ ਮੌਸਮ ਬਾਈ ਠੀਕ ਆ ਹਾਲ ਦੀ ਘੜੀ ਵੀ, ਵਢਾਈਆਂ ਚੱਲ ਪਈਆਂ।
ਲੰਬਾ ਚੱਲੂਗਾ, ਬਹੁਤ ਲੰਬਾ। ਬਿਨਾਂ ਨਾ ਖਾਇਆ ਕਰ, ਸੁੱਕੀ ਗਲ ਫੜਦੀ ਆ। ਚਾਹ ਪੀਆ ਕਰ ਨਾਲ ਇਹ ਗਾਲ ਨਹੀਂ ਤੁਹਾਨੂੰ
ਜੱਗਾ ਸੇਵਾ ਕਰਦਾ। ਅੰਕਲ ਕਿਆ ਹੋ ਗਿਆ, ਕਿਆ ਕਹੀ ਜਾਂਦਾ?
ਨਾ ਗੱਲ ਤਾਂ ਠੀਕ ਹੈ, ਗੱਲ ਠੀਕ ਹੈ।
ਫੱਟੀ ਨਹੀਂ ਦਿਖੀ ਹੈ ਕਿ ਜ਼ਿਆਦਾ ਖਾ ਲੈਂਦੇ ਆ।
ਕਿਹੜਾ ਚਾਰਾ ਗੱਲ
ਜੇ ਰਾਜ ਗਿਰ ਜਾਂਦੀ ਨੇ ਕਿਸੇ ਨੇ ਤਾਂ ਹੀ ਕਿੱਥੇ ਰੱਖੇ ਟਰੈਕਟਰਾਂ ਦੀਆਂ ਫੱਟੀਆਂ, ਮੈਂ ਆਲੇ ਦੁਆਲਾ ਸਾਰਾ ਕੁਝ ਦੇਖੀ ਜਾਣਾ ਤਾਂ।
ਬਾਈ ਦਿਖੀ ਨਹੀਂ ਹੈਗੀ, ਇਹ ਛੂ ਮੰਤਰ ਹੋ ਗਿਆ ਫੱਟੀ
ਲੈ ਦਿਖੀ ਕਾਹਦੇ ਨਹੀਂ ਵਿੱਚ ਜ਼ਿਆਦਾ ਖਾਧੀ ਵੀ ਤਾਂ ਹੀ ਨਹੀਂ ਦਿਖੀ, ਐਡੀ ਫੱਟੀ ਨਹੀਂ ਦਿਖੀ।
ਭੁੱਲ ਗਏ
ਕੋਈ ਛੋਟੀ ਮੋਟੀ ਗੱਲ ਹੋਵੇ ਤਾਂ ਵੀ ਆ। ਹੋਰ ਮੈਂ ਚਾਹ।
ਹੈ ਬੰਟੀ ਬਾਈ, ਜਿਹਨੇ ਖਾਧੀ ਨਹੀਂ ਹੈਗੀ ਉਹਨੂੰ ਛੇੜਦੇ ਵੀ ਤੜਕੇ ਹੀ ਖਾ ਲੈਂਦੇ ਆ, ਜਿਹਨੂੰ ਮਾਲ ਬਾਰੇ ਪਤਾ ਵੀ ਨਹੀਂ ਹੈਗਾ।
ਲੈ ਇਹਦਾ ਮਹਾਤਮਾ ਬੰਦਾ ਵਿਚਾਰਾ ਝੱਟਾ।
ਹੈਲੋ, ਹਾਂ
ਬੰਟੀ ਡਿਊਟੀ ਹੈਗੀ ਹੈ ਬੰਦੇ ਸਾਹਮਣੇ ਦੀ ਪੂਰੀ, ਆਪਣਾ ਦਾਤੀ ਪਰ ਚਲੇ ਗਿਆ।
ਹਾਂ, ਪਾਲਾ ਆ ਗਿਆ।
ਲੈ ਜੱਗੇ ਨਾਲ ਹੀ ਚੱਲੇ ਕਿਤੇ ਪਕੌੜੇ ਖਾਣ, ਲੱਗਦਾ ਹੈਗਾ ਹੱਥ।
ਲੱਤ
ਬਿਮਾਰੀ ਵਾਲਾ ਖੇਤ ਆ ਬਾਈ, ਕਾਫੀ ਏਰੀਏ ਚ ਘੁੰਮ ਗਈ, ਟੈਂਕ ਦੇਖਣ ਦਾ ਨਾਮ ਨਹੀਂ ਲੈਂਦਾ ਹਲੇ ਕਿੰਨਾ ਕੁ ਹੋਇਆ ਮਾਲ। ਬਾਕੀ ਬਾਈ ਜਿਹੜਾ ਡਰਾਈਵਰ ਚਲਾ ਰਿਹਾ ਸੂਰਜ ਆ, ਉਹਦਾ ਨਾਮ ਸੂਰਜ। ਦੋ ਟਰੈਕਟਰ ਲੈ ਕੇ ਆਂਦੇ ਪਏ ਬਾਈ, ਇੱਕ ਜਾ ਪਾਉਣੀ ਸਪਰੀਮ ਤੇ ਦੂਏ ਜਾ ਬੀਜ ਪਾਉਣਾ ਹੈ। ਦੋਹੇ ਮਹਿੰਦਰੇ ਬਾਈ, ਭਾਈ ਭਾਈ ਉਹ ਪੰਜ ਸੌ ਪਚਾਨਵੇਂ ਹੈ, ਇਹ ਪੰਜ ਸੌ ਪਝੱਤਰ। ਲਓ ਜੀ ਬਾਈ ਹੂਟਰ ਵੱਜ ਗਿਆ, ਪਵਾਈਏ ਦਾਣੇ। ਪਹਿਲਾਂ ਹਲੇ ਟਰੈਕਟਰ 'ਚ ਪਾਉਣੇ ਬਾਈ। ਲਓ ਜੀ ਬਾਈ ਚੱਲ ਪਿਆ ਪਹਿਲਾ ਟੈਂਕ, ਢਾਈ ਘੇਰੇ ਆ ਗਏ ਤੇ ਬਾਈ ਖੇਤ ਦੇ, ਆ ਗੱਬਾ ਗੱਬਾ ਹੀ ਰਹਿ ਗਿਆ। ਉਹ ਪੂਰੀ ਓਏ ਓ ਅੱਗੇ ਕਰਨਾ। ਹਾਂ ਲੈ ਭਾਈ ਆਪਣੀ ਫੱਟੀ ਲੈ ਗਏ। ਉਹ ਪੂਰੀ ਤੈਨੂੰ ਫੱਟੀ ਦਿਖੀ ਨਹੀਂ, ਫੱਟੀ
ਮੈਂ ਟਰਾਲੇ ਪਵਾਉਣੇ ਜੋੜੀ
ਪਤਾ ਹੀ ਨੀ ਲੱਗਿਆ ਪੂਰੀ ਬਾਈ। ਦਾਤੀ ਵਾਲਾ ਕੰਮ ਹਾਂ ਨਿਬੜ ਗਿਆ।
ਨਾ ਹੈਗਾ ਐ ਤਾਂ
ਇੱਕ ਗੱਲ ਹੈ, ਜਿਹੜੇ ਪੈਪ ਪੂਪ ਜੇ ਵਿਛਾਏ ਤੇ ਫਿਰ ਇਕੱਠੇ ਵੀ ਕਰਨੇ ਪੈ ਗਏ, ਕੱਪੜੇ ਲਪੇਟ ਤੇ।
ਇਕੱਠੇ ਆ। ਦੇਖ ਸਾਜਰੇ ਆ ਸਾਢੇ ਸੱਤ
ਹਾਂ ਫੌ ਤਾਂ ਉਹਨੇ ਤੋੜਤਾ ਹੋਣਾ।
ਨਾ ਉਹਦਾ ਮੈਂ ਐ ਕਰਿਆ ਨਾ, ਪਾਣੀ ਇੱਧਰ ਨੂੰ ਕੱਢ ਲਿਆ।
ਹਾਂ ਹਾਂ
ਜੇ ਤਾਂ ਹੋਵੇ ਕਿੱਲੇ ਦਾ ਫਿਰ ਤਾਂ ਅੱਧਾ ਉੱਧਰ ਨੂੰ ਅੱਧਾ ਇੱਧਰ ਨੂੰ, ਇੱਕ ਸਾਈਡ ਨੂੰ ਕੱਢਣਾ ਪਿਆ।
ਹਾਂ ਅਮਨੇ ਵਾਲੇ ਵੀ ਤੁਸੀਂ ਲੈ ਕੇ ਉੱਥੇ ਖਿੱਚ ਕੇ, amana ਨਹੀਂ ਤਾਂ ਹੈਗਾ ਮੈਨੂੰ।
ਉਹ ਦੋ ਕਿੱਲੇ ਦਾ ਇੱਧਰ ਨੂੰ ਆਇਆ, ਉਹ ਗਿਆ ਵਿਆ, ਉਹ ਉੱਥੇ ਗਿਆ ਮੰਡੀ।
ਅੱਛਾ ਨਹੀਂ ਮੈਨੂੰ ਫੋਨ ਮਾਰ ਦਿੰਦਾ ਫਿਰ ਮੈਂ ਤੇਰਾ ਹੀਲਾ ਕਰਾ ਲੈਣਾ ਤਾਂ।
ਸਾਰੇ ਹੀ ਪੈਪ 'ਚ ਪਾਣੀ ਭਰ ਗਿਆ ਤਾਂ।
ਪੂਰੀ ਟੌਪ ਮਾਡਲ ਹੈ ਮਸ਼ੀਨ। ਇਹਦੇ ਉਹ ਟਾਇਰ ਜਿਹਾ ਲੱਗਿਆ ਵਾ ਬਾਈ, ਦੇਖੋ ਟੌਪ ਮਾਡਲ ਹੈ। ਇਹਦੇ ਗੇਰਾ ਗੂਰਾਂ ਦਾ ਵੀ ਫਰਕ ਹੈ ਬਾਈ। ਜ਼ਿਆਦਾ ਤਾਂ ਕਰਤਾਰੇ ਚੱਲਦੀ ਨਾ ਪੂਰੀ।
ਕਰਤਾਰੇ
ਹੂੰ ਉਧਰ ਬਾਈ ਇੰਡੀਆ ਦੇ ਪਲੇਅਰ ਵੀ ਆਏ ਵੇ ਖੇਲਣੇ ਵਾਲੇ
ਬੈਟ ਬੱਲਾ ਚੱਕੀ ਫਿਰਦਾ। ਉਹ ਆ ਜਾ ਪਲੇਅਰ। ਉਹ ਅੱਠ ਵਜੇ ਦਾ ਗਿਆ ਵੇ ਆ, ਸੱਤ ਵਜੇ ਦਾ।
ਮਸ਼ੀਨ ਪਰ।
ਹਾਂ, ਮਸ਼ੀਨ ਲੈਣ ਨਾਲ ਮੋਟਰਸਾਈਕਲ।
ਹੂੰ ਪੂਰੀ ਕੱਲ ਗੱਲ ਤੇ ਗਰਮੀ ਜ਼ਿਆਦਾ ਅੱਜ।
ਹਾਂ, ਹਵਾ ਚੱਲਦੀ ਐ ਤਾਂ ਊਂ ਲੱਗਦੀ ਉਹ ਧੁੱਪਾਂ 'ਚ ਤਾਂ। ਹੂੰ
ਕੱਲ ਹਲੇ ਠੀਕ ਤਾਂ ਮੌਸਮ, ਅੱਜ ਸੁੱਕ ਜਾਣੇ ਜੀਰੀਆਂ, ਹੁਣ ਪੱਕ ਜਾਣੇ ਜਿਹੜੀਆਂ ਹੈਗੀਆਂ ਦੋ ਚਾਰ।
ਕੱਲ ਠੀਕ ਆ ਧਰਤੀ ਦਾ ਵੀ ਪੱਕ ਚੌਂਕੀ ਦਾ ਵੀ ਜੀਰੀਆਂ ਪੱਕ ਗਈਆਂ। ਨਰਮ ਹੈ।
ਆਹ ਖੇਤ ਮਾਤੇ ਜੇ ਕਿਤੇ ਅਸਲੀ ਹੁੰਦੀ ਨਾ ਤੀਹ ਕੁਆਂਟਲ ਤੇ ਵੱਧ ਹੋਣੀ ਚਾਹੀਦੀ ਸੀ।
ਹੁਣ ਨੂੰ ਤਾਂ ਟਰਾਲਾ ਅੱਧਾ ਹੋ ਜਾਣਾ ਤਾਂ।
ਹੂੰ ਹੈਂ ਹਾਂ ਇੱਕ ਪੈ ਗਿਆ ਵਾ, ਆਹੀ ਗੱਲ ਆ। ਬੱਬੂ ਭਰਦਾ ਵੀ ਨਹੀਂ ਬਾਈ ਛੇਤੀ ਛੇਤੀ।
ਅੱਧੀ ਤਾਂ ਮੈਂ ਪਟਾ ਦੇ ਵਿੱਚ।
ਅੱਠ ਕੁਆਂਟਲ ਲਾਉਣਾ ਬੰਬੂ ਨੌ ਦਾ।
ਅ
ਲਓ ਜੀ ਬਾਈ, ਇੱਕ ਖੇਤ ਦਾ ਗਿਆ ਕੰਮ ਨਿਬੜ ਤੇ ਇੱਕ ਆਹ ਅੱਧਾ ਕਿੱਲਾ ਪੂਰੀ ਨੇ ਠੇਕੇ 'ਤੇ ਲਿਆ, ਇਹ ਪਾਉਣਾ ਬਾਈ ਵਿੱਚ ਉਹ ਬੂਟਿਆਂ ਦੇ ਸਾਹਮਣੇ ਵਾਲਾ। ਹਾਂ ਹੈਗਾ ਕੁਛ ਖਰਚਾ ਮੋੜ ਦੇਵੇ ਆਪਣਾ।
ਚੱਲ ਦੇਖ ਲਓ ਜਿਵੇਂ ਇੰਨੇ ਕੁ।
ਉਹ
ਅੱਧਾ ਅੱਧਾ ਕਿੱਲਾ ਉਹ ਮਾਰਾ।
ਹਲੇ ਵੀ ਬਾਈ ਗਰਦਾ ਹੈਗਾ ਇਹ। ਪਰਲੇ ਖੇਤ ਮਾ ਤੋਤਾ ਬਹੁਤ ਆ ਪੂਰੀ ਦੇ। ਆਹ ਖੇਤ ਬੱਦਰਾ ਹੀ ਆ ਬਾਈ, ਇਹ ਚੌਰਸ ਖੇਤ ਆ, ਉਹ ਤਰਕੋਣਾ ਖੇਤ ਆ ਪਰਲਾ। ਲੈ ਵੀ ਬਾਈ ਬੰਗਲੇ ਵੀ ਅੱਜ ਪੂਰੇ ਰੱਜ ਕੇ ਜਾਣਾ ਇਹਨਾਂ ਨੇ, ਮਾਲ ਬਹੁਤ ਹੈ, ਤੋਤਾ ਹੀ ਤੋਤਾ ਫਿਰਦਾ ਏ। ਪੂਰੀ ਤਕੜੀ ਪੇਟ ਪੂਜਾ ਕਰਕੇ ਜਾਣੀ ਇਹਨਾਂ ਨੇ। ਆਮਨੇ ਵਾਲੇ ਬਾਈ ਕੱਲ ਵੱਢ ਹੋ ਗਏ ਤੇ ਮੰਡੀ ਪਹੁੰਚਿਆ ਪਿਆ ਉਹ, ਕਰਿਆ ਤੁਹਾਨੂੰ ਫੋਨ, ਕਹਿੰਦਾ ਇੱਕੀ ਮੋਚਰ ਆਇਆ, ਬਾਕੀ ਭਰਨੀ ਆ ਹਲੇ ਸ਼ਾਮ ਨੂੰ।
ਲਓ ਜੀ ਬਾਈ, ਇੱਕ ਪ੍ਰੋਜੈਕਟ ਨਿਬੜ ਗਿਆ, ਰਹਿ ਗਏ ਜੁੰਡੇ। ਜੁੰਡੇ ਦਾ ਕੀ ਕਰਨਾ?
ਜੁੰਡੇ ਵਾਲਾ ਆ ਜਾਣਾ ਬੇਲਰ,
ਅੱਛਾ, ਜੁੰਡੇ ਵਾਲਾ ਬਾਬੀ ਜਾ ਕੇ ਆਉਣਾ,
ਜੁੰਡੇ ਵਾਲਾ ਬੇਲਰ ਨਹੀਂ
ਪੂਰੀ ਜਾ ਕੇ ਆਉਣਾ ਪੈਣਾ ਬਿੱਲਰ ਵਾਲੇ ਕੋ।
ਨਾ ਫੋਨ ਕਰ ਲੈਣਾ
ਹੈਗਾ ਨੰਬਰ? ਠੀਕ ਹੈ। ਲੈ ਭਾਈ, ਆਹੀ ਮਾਲ ਪਾਉਣਾ ਇਹਨੇ ਮੈਂ,
ਇਹਦੇ ਮੈਂ ਆਹੀ ਪਾਉਣੀ।
ਇੱਕ ਉਹ ਪਾਉਣਾ ਹੈ ਪਨੀਰੀ ਵਾਲਾ। ਟਾਈਮ ਬਾਈ ਕੁਛ ਨਹੀਂ ਲੱਗਦਾ ਵਢਾਈ ਨੂੰ। ਪੂਰੀ ਕਣਕ ਮਾ ਤਾਂ ਮੈਂ ਕਹਿੰਦਾ ਇੱਥੇ ਵੀ ਘੱਟ ਟਾਈਮ ਲੱਗਦਾ ਉਹਦੇ।
ਕਣਕ ਵਾਲਾ ਭੱਜੀ ਫਰੀ ਜਾਂਦੀ ਆ,
ਹਾਂ, ਵੈਸੇ ਬਾਈ ਐਤਕੀ ਇੰਨੇ ਲਾਣ ਤਕੜੇ ਨਹੀਂ ਹੈਗੇ ਵੀ, ਜਾਂ ਤਾਂ ਬਿਮਾਰੀਆਂ ਐ, ਝਾੜ ਝੂੜ ਵੀ ਕੱਟੇ ਆ ਨਾ, ਜ਼ੋਰ ਲੱਗਦਾ ਨਹੀਂ ਹੈਗਾ।
ਲੱਗਦਾ ਨਹੀਂ ਵਜਨ ਨਹੀਂ ਨਾ ਹੈਗਾ।
ਦੇਖਾ ਪੂਛਾ ਪਾ।
ਜੀਰੀਆਂ ਮੈਂ ਜਮੀ ਫੂਕੀਆਂ ਹੀ ਪਈਆਂ, ਖਾਲੀ ਹੋ ਪਈਆਂ, ਮੀਂਹ ਨੇ ਧੋਤੀਆਂ।
ਹੂੰ ਖੇਤ ਵੀ ਬਾਈ ਹਲੇ ਤੱਕ ਗਿੱਲੇ ਐ। ਆ ਟਰੈਕਟਰ ਨੂੰ ਦੱਸਦਾ ਏ ਜਾਂ ਤੁਰਦਾ ਏ ਕਿ ਨਹੀਂ, ਭਰਿਆ ਪਟਾਲਾ ਦਾ ਫਸਣ ਵਾਲਾ ਕੰਮ ਹੈ ਪੂਰੀ।
ਖੇਤ ਜਮੇ ਗਿੱਲੇ ਪਏ। ਹਾਂ ਜਮੇ ਗਿੱਲੇ ਪਏ ਆ। ਤਾਂ ਹੀ ਤੈਨੂੰ ਕਹਿੰਦਾ ਵੀ ਆਪਾਂ ਨੇ ਉਹ ਉਹ ਉੱਪਰ ਘੇਰਾ ਲਵਾ ਕੇ ਹੇਠਲੇ ਚ ਵਾੜ ਲੈਣਾ।
ਹਾਂ
ਹੇਠਲਾ ਵੱਢ ਹੋ ਕੇ ਉਹ ਦੋਵੇਂ ਪਾਸੇ ਪਹੀ ਆ, ਆਪਣਾ ਪਹੀ ਬਖੜਾ ਲਾ, ਘੜੀਸਾ ਪਾਉਣ ਨਾਲੋਂ ਬਹੁਤਾ।
ਹਾਂ, ਨਾ ਨਾ ਠੀਕ ਆ। ਆ ਖੇਤ ਬਾਈ ਪੂਰੇ ਗਿੱਲੇ ਐ, ਪੂਰੀ ਨੇ ਪਾਣੀ ਲਾਤਾ ਤਾਂ ਉਹਦੇ ਕਰਕੇ ਥੋੜੇ ਜ਼ਿਆਦਾ ਗਿੱਲੇ ਐ। ਟਾਇਰ ਦੀ ਲਾਈਨ ਛਿਪਦੀ ਬਾਈ ਜਿੱਥੇ ਲੰਘਦਾ ਏ। ਹੈਂ, ਸੁਣਿਆ ਨੀ ਕਿਆ ਕਹਿੰਦਾ,
ਆ ਡਰਾਈਵਰ ਉਲਝਦਾ ਬਹੁਤ ਆ।
ਉਲਝਦਾ ਏ,
ਇਹ ਜਿੱਕੜਾ ਹੁਣ ਆਪਣੀ
ਉੱਕਣੀ ਭੇਤ ਪੈ ਜਾਂਦਾ ਪੂਰੀ।
ਬੜਾ ਭੇਤ ਪੈ ਜਾਂਦਾ।
ਆ ਵੀ ਚੱਕਦੀ ਮੜਾ ਜਿਹਾ। ਲਓ ਜੀ ਬਾਈ, ਹੂਟਰ ਵੱਜ ਗਿਆ, ਪਵਾਈਏ ਟੈਂਕ ਪੂਰੀ ਵਾਲੇ ਮਾਂ। ਜਾਲੀ ਵਾਲੇ ਟਰਾਲੇ ਦੀ ਮੌਜ ਆ ਬਾਈ, ਪੱਲੀਆਂ ਪੁੱਲੀਆਂ ਦੇਖਣੇ ਲੋੜ ਨਹੀਂ ਪੈਂਦੀ। ਲਓ ਜੀ ਬਾਈ, ਹੁਣ ਪੂਰੀ ਗਿਆ, ਪੂਰੀ ਦਾ ਕੰਮ ਗਿਆ ਨਿਬੜ ਦਾਤੀ ਵਾਲਾ। ਤੇ ਮੌਸਮ ਵੀ ਬਾਈ ਵਧੀਆ ਏ, ਮਿੱਠੀ ਮਿੱਠੀ ਜੀ ਹਵਾ ਚੱਲਦੀ ਆ। ਜਾਂਦਾ ਬੁੱਕ ਦਾ ਪੰਜ ਸੌ ਪਚਾਨਵੇਂ।
ਗਾਣੇ ਲਾਏ ਪਏ ਮਸ਼ੀਨ ਵਾਲੇ ਬਾਈ ਨੇ, ਕਿਤਾ ਦਬਦਾ ਬਾਈ। ਚੱਲ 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 ਚੱਲ, ਚੱਕ ਦੇ ਬੰਬ। ਗਾਣਾ ਚੱਲਦਾ ਬਾਈ, ਦੇਖੋ। ਮੈਂ ਖੰਭਾ ਲਵਾ ਲੈ ਇੱਥੇ। ਆ ਲੈਨ ਮੈਨ ਆਪਣੀ ਤਾਰਾਂ ਬਚਾਉਂਦਾ ਹੋਇਆ ਇੱਧਰ।
ਉਹਨਾਂ ਤੋੜਨਾ ਲਈ ਉੱਥੇ।
ਪੂਰੀ ਆ ਜੱਗੇ ਨਾਲ ਕਨੈਕਸ਼ਨ ਕੱਟਿਆ ਵਾ ਵਿੱਚ ਤੇ।
ਹਾਂ,
ਹੈਂ ਆਹ
ਐਕੀ ਛੱਡ ਕੇ ਸਾਲੇ ਜੰਗੜ ਚੁੱਲ੍ਹਾ ਸਾਡੇ ਜੋਗਾ ਆਪਣਾ ਉੱਧਰ ਤੇ ਲਵਾ ਕੇ ਜੰਗੜ ਚੁੱਲ੍ਹਾ ਇੱਧਰ ਛੱਡ ਕੇ
ਪੂਰੀ ਤੂੰ ਧੱਕਾ ਕਾਹਦੇ ਕਰਦਾ ਟਰੈਕਟਰ ਗਿਆ ਦੂਆ ਹਾਈ ਪਾ ਕੇ
ਦਬਦਾ ਟਰਬ ਲੱਗੀ ਹੋਈ ਆ।
ਟਰਬੋ ਲੱਗੀ ਵੀ ਆ। ਜ਼ੋਰ ਚੈੱਕ ਕਰਦਾ, ਗੇਅਰ ਨਹੀਂ ਛੋਟਾ ਕਰਦਾ ਹੈਗਾ।
ਫੇਰ ਕਾਹਤੇ ਕਰਦਾ ਜ਼ੋਰ ਵੀ ਤਾਂ ਦੇਖਣਾ।
ਪੂਰੀ ਜੇ ਭਰਿਆ ਪਾਉਂਦਾ ਜਿਹੜਾ ਫਸ ਜਾਣਾ ਦਾ ਨਾ ਕੰਮ ਖਰਾਬ ਹੋ ਜਾਣਾ ਕਿਹੜਾ।
ਕਿੱਲੇ ਆ
ਤਾਂ ਹੀ ਆ ਖੇਤ ਲੱਗ ਵੜਾ ਲਿਆ, ਆਹ ਲੱਗ ਵਢਾਉਣਾ।
ਇਹ ਨੀਵਾਂ ਆ ਗਏ ਤੇ ਥੋੜਾ ਜਿਹਾ ਇਹਦੇ ਚ ਨੂੰ ਪਾਣੀ ਨਿਕਲਦਾ ਸਾਰੇ ਖੇਤਾਂ ਦਾ।
ਪਾਣੀ ਤਾਂ ਨਹੀਂ ਪੀਣਾ?
ਹਾਂ ਲਿਆ ਦੇ ਯਾਰ, ਕੋਈ ਤੁਮ ਲਾ ਦੇ ਗਰੀਬ ਲੋਕਾਂ ਨੂੰ।
ਲਿਆਵਾਂ? ਲਿਆ ਲਿਆ, ਚੱਲ ਛੱਡ ਦੇ।
ਮੈਂ ਨਾਲੇ
ਲੈ ਵੀ ਪੀ ਪਾਣੀ ਮੁੰਡਿਆ ਬਸ। ਉਹ ਇਹ ਚ ਵੀ ਕਈ ਜਗ੍ਹਾ ਦੇਖਣਾ ਪੈਂਦਾ, ਥੱਲੇ ਵੀ, ਸਾਈਡਾਂ ਪਰ ਵੀ, ਉੱਪਰ ਵੀ ਹੈ। ਕਰ ਲੈ ਡੰਡਾ ਇੱਧਰ ਓਏ ਪੂਰੀ। ਉਹ ਜੋੜ ਨੰਗਾ ਏ।
ਆਹ ਜੋੜ ਹੈ ਇਹਦੇ ਮੈਂ ਤਾਰ ਮਾਹੇ ਜਲ ਗਈ ਤੀ।
ਅੱਛਾ
ਇਹ ਹੁਣ ਉਹ ਖੰਭੇ ਪਟਾ ਕੇ ਨਾ ਜਿੰਨੇ ਵੀ ਆ
ਹਾਂ, ਉਹ ਤੋਤਾ ਨਾ ਮੇਰੇ ਉਹ ਉੜ ਗਿਆ।
ਉਹ ਤਾਂ ਸੜਕ ਤੇਰੇ
ਪੂਰੀ ਤੋਤਾ ਰੱਖਿਆ ਹੋਇਆ ਏ
ਉਹ ਖੰਭੇ ਪਟਾ ਕੇ ਨਾ ਫਿਰ ਆ ਕੇਬਲ ਇੱਥੇ ਤੇ ਐ ਬੰਨ
ਨਾ। ਤੋਤਾ ਇਹਨਾਂ ਕਾਹਤੇ ਰੱਖਿਆ ਹੋਇਆ?
ਤਾਂ ਸਾਲਾ ਬਹੁਤ ਆ ਲਿਆ।
ਤੋਤਾ ਪੇਟ ਪੂਜਾ, ਤੋਤਾ ਵੀ ਤਕੜਾ ਕਰਨਾ ਕਿ
ਉਹ ਆਇਆ ਨਾ ਜੀਰੀ ਹਰੀ ਦੀ ਉੱਪਰ ਤੇ ਸਾਰਾ ਹੀ ਪੱਤਾ ਇਹਦਾ,
ਉਹ ਤਾਂ ਕਰਕੇ ਤੋਤਾ ਏ।
ਤਾਂ ਕਰਕੇ ਤੋਤਾ ਇਹਦੇ ਮੈਂ ਬਹੁਤ।
ਚੱਲ ਵੀ ਵੜਾਈ ਫੇਰ ਦੁਬਾਰਾ ਤੇ ਹਨਾ।
ਚੱਲ ਵੀ ਚੱਲ ਵੀ ਬਾਈ, ਮਾਸੀ ਮਾਲਕ ਨੇ ਕਿਰਪਾ ਕਰੀ ਆ ਵੀ ਵਢਾਈਆਂ ਚੱਲੀਆਂ, ਨਹੀਂ ਤਾਂ ਬਹੁਤ ਔਖਾ ਤਾਂ
ਹੂੰ ਹੁਣ ਤਾਂ ਦਿਨ ਪਰ ਦਿਨ ਘਟਦੀ ਹੋ ਜਾਣੀ ਹੈ ਪੂਰੀ।
ਘਟਦੀ ਜਾਣੀ ਬਸ। ਜੇ ਮੈਂ ਕਹਿੰਦਾ ਨਾ ਮੀਂਹ ਪੈਂਦਾ ਅੱਠ ਦਸ ਦਿਨ ਅੱਧੋ ਅੱਧ ਤੇ ਜ਼ਿਆਦਾ ਚੱਕ ਹੋ ਜਾਣਾ ਤਾਂ ਕੰਮ।
ਹੁਣ ਨੂੰ ਨਿਬੜ ਹਾਂ, ਹੁਣ ਤਾਂ ਟਾਵੇਂ ਖੇਤ ਦਿਖਣੇ ਤੇ ਇਹਦਾ ਦੋ ਦਿਨ ਤਿੰਨ ਦਿਨ ਬਾਈ ਰੁਕਣੇ ਕਰ।
ਹਾਂ, ਹੁਣ ਆਹ ਜਿਹੜਾ ਦਿਖਦਾ ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਵੀ ਨਹੀਂ ਦਿਖਣਾ, ਆ ਵੀ ਨਹੀਂ ਦਿਖਣਾ, ਪਿਛਲਾ ਸਾਫ ਆ।
ਸਾਡੇ ਵਾਲਾ ਦੇਖਦਾ ਆਲੇ ਪਿੰਡ
ਤੁਹਾਡੇ ਵਾਲਾ ਜਿੱਦਣ ਤੁਹਾਡੇ ਫਿਰ ਗਈ ਉਦੋਂ ਸਾਫ ਆ ਜੀ, ਉਦੋਂ ਸਮਝ ਲਾ ਪੜਾਈ ਮੁੱਕ ਗਈ।
ਸਾਫ ਹੈ ਜੀ, ਬੜਾ ਹੀ ਮੁੱਕ ਗਈ।
ਜਿੱਦਣ ਤੁਹਾਡੇ ਉੱਥੀ ਉੱਥੀ ਤਾਂ ਬਜਾਈ ਹੁੰਦੀ ਹੁੰਦੀ ਆ।
ਸ਼ੁਰੂਆਤ ਉਹ ਹਾਲੇ ਸ਼ੁਰੂਆਤ ਆ, ਲੋਕ ਦੇਖਦੇ ਵੀ ਮੂਹਰੇ ਤੇ ਵੱਢ ਨਹੀਂ ਹੋਇਆ ਕੰਮ ਕਿ ਨਹੀਂ, ਉਹੀ ਕੰਮ ਹੈ।
ਹਾਂ, ਉੱਥੀ ਤਾਂ ਬਜਾਈ ਦਿਖਦੀ ਆ, ਜਿੱਦਣ ਬਜਾਈ ਹੋ ਗਈ ਉਹ ਲੋਕਾਂ ਨੇ ਕਹਿਣਾ ਬਜਾਈ ਸ਼ੁਰੂ ਹੋ ਗਈ।
ਹੁਣ ਤੋਂ ਨਿਗਾਹ ਰੱਖੀ ਤਾਰ ਦੀ।
ਉਹ ਤਾਰ ਤਾਂ ਨਹੀਂ ਲੱਗਦੀਆਂ ਹੈਗੀਆਂ, ਆਹੀ ਲੱਗਦੀ।
ਹਾਂ
ਠੀਕ ਇਹ ਨਹੀਂ ਲੱਗਦੀ ਹੈਗੀ ਆ।
ਲਓ ਜੀ ਬਾਈ, ਘੁੱਗੂ ਵੱਜ ਗਿਆ ਤੇ ਲਿਆਉਂਗਾ ਹੁਣ ਪੂਰੀ ਟਰਾਲੀ। ਲੈ ਆਵਾਜ਼ ਨਹੀਂ ਹੈਗੀ ਬਾਈ, ਟਰਬੋ ਕਰਕੇ ਸਾਇਲੈਂਟ ਆ ਟਰੈਕਟਰ।
ਅਦਾਸ ਹੈ।
ਆਹਾ ਹਾਂ, ਬੀਜ ਰੱਖ ਲਿਆ, ਜੂਨਾ ਵੈਰਾਈਟੀ ਆ ਬਣੂਗਾ।
ਲਾਗ ਲਾਗ ਹੈ। ਉਹ ਬੰਟੀ ਕਹਿੰਦਾ ਇੱਕ ਸੌ ਦਸ ਨਹੀਂ ਹੈਗਾ ਜੱਗੇ, ਇਹ ਪੀ ਆਰ ਦਾ ਬੀਜ ਹੈ ਕੋਈ।
ਇਹ ਆਪਾਂ ਨੇ ਬੀਜ ਰੱਖਿਆ
ਬੰਟੀ ਕਹਿੰਦਾ ਇੱਕ ਸੌ ਦਸ ਨਹੀਂ, ਇਹ ਹੋਰ ਬੀਜ ਹੈ ਕੋਈ ਪੀ ਆਰ ਦਾ।
ਇੱਕ ਸੌ ਦਸ ਕਹਿੰਦਾ ਵੈਸੇ।
ਹਾਂ, ਪਤਾ ਨਹੀਂ ਪੀ ਆਰ ਇੱਕ ਸੌ ਦਸ ਹੈ ਜੱਗੇ ਆਏ ਆ।
ਪੀ ਆਰ ਇੱਕ ਸੌ ਦਸ ਹੈ,
ਯਾਰ ਇੱਕ ਸੌ ਦਸ ਆ।
ਸੁਪਰੀਮ ਇੱਕ ਸੌ ਦਸ ਨਹੀਂ ਹੈਗਾ।
ਪੀ ਆਰ ਇੱਕ ਸੌ ਦਸ ਤੇ ਪ੍ਰੀਮੀਅਮ ਬਚਦੀ ਉਹ ਵੀ ਦਸ ਵੀ।
ਭਰਜੂ ਉਹ ਸਿੰਘ ਭਰ ਜੂਗਾ
ਆਹ ਨਹੀਂ,
ਪੂਰੇ ਤਿੰਨ ਫੁੱਟਾ ਬੇਡਾ ਕਿ ਦੋ ਉੱਪਰ ਉੱਪਰ
ਇਹ ਸਾਢੇ ਤਿੰਨ ਆ ਹੇਠਾਂ ਤੱਕ, ਜਿੱਥੇ ਤੱਕ ਨਾਟ ਕਰਦੇ ਉੱਪਰ ਤੱਕ ਤਿੰਨ ਆ। ਇਹ ਮਿਣਿਆ ਨਹੀਂ ਤੇ ਆਪਾਂ ਨੇ।
ਬਾਫੇ ਟਰਾਲਾ ਬੜਾ ਜੱਗੇ। ਤਿੰਨ ਹੋ ਗਏ ਕਿ ਚਾਰ ਹੋਏ ਇੱਧਰ?
ਇੱਧਰ ਇੱਧਰ ਹੋ ਗਏ ਤੇਰੇ ਤਿੰਨ, ਤਿੰਨ
ਹਾਂ, ਮੈਂ ਕਹਿੰਦਾ ਚੌਥਾ ਪਾਇਆ ਤਾਂ ਹੁਣ।
ਚੌਥਾ ਇਹਦੇ ਜਾ ਕੇ ਪਵਾਇਆ।
ਹਾਂ ਹਾਂ, ਇਹਦੇ ਸਣੇ ਚਾਰ ਹੋ ਗਏ, ਇੱਕ ਆ ਖੇਤ ਦੀ ਫਾਂਟ ਲਾਇਆ ਇਹ ਤੇ।
ਆ ਹਾਂ ਚਲੋ
ਬਾਈ ਐਤਕੀ ਤਾਂ ਜਿੰਨੇ ਕ ਦਾਣੇ ਹੋ ਗਏ ਘੱਟ ਵੱਧ ਲਾਹੇ ਦੇ ਹੀ ਆ। ਸਭ ਪਾਸੇ ਕਰੋਪੀ ਹੋਈ ਵੀ ਐਤਕੀ ਕਿ ਨਹੀਂ ਪੂਰੀ ਜਗ੍ਹਾ ਪੂੰ ਤਾਂ ਪੱਕੇ ਪੂਰੇ
ਐਤਕੀ ਤਾਂ ਐਤਕੀ ਤਾਂ ਬਾਈ ਔਖਾ ਹੀ ਆ।
ਹਾਂ, ਪੱਕੀ ਬਹੁਤ ਆ, ਮਸ਼ੀਨ ਸਾਫ਼ ਵੜਦੀ ਜੀ।
ਕਰਿਆ ਚੈੱਕ ਪੂਰੀ।
ਹਾਂ
ਹੁਣ ਤਾਂ ਸੀਜ਼ਨ ਲੰਘ ਗਿਆ, ਹੁਣ ਤਾਂ ਕੱਚੇ ਛੱਡ ਦੋ।
ਹੁਣ ਤਾਂ ਰੋਣੀ ਕਰਨੀ ਲੋੜ ਨਹੀਂ।
ਨਾ ਹੁਣ ਨਹੀਂ ਰੋਣ।
ਹਾਂ
ਆ ਦੇਖ ਲੈ, ਸਵੇਰੇ ਪੈਪ ਕਰ ਇਕੱਠੇ ਕਰਕੇ ਗਿਆ ਮੈਂ, ਕੱਚਿਆਂ ਨਾਲੇ ਹੋਣੇ ਆ ਇਹ।
ਹਾਂ, ਨਾ ਹੁਣ ਤਾਂ ਹੋ ਗਿਆ ਸੀਜ਼ਨ ਖਤਮ ਕੱਚੇ ਵਾਲਾ,
ਹਾਂ ਹੁਣ ਤਾਂ ਹੋ ਗਿਆ।
ਕੱਲ ਤੇ ਕੱਲ ਤੇ ਆਗਣਾ ਕੱਚਾ ਹੁਣ
ਹੁਣ ਤੇ ਅੱਗਣਾ ਜਦ ਤੱਕ ਕਰੇ ਕਣਕ ਨਹੀਂ ਬੀਜਣੀ,
ਹਲੇ ਰੱਖਣਾ ਹੈ।
ਰਾਤ ਤੱਕ
ਕਣਕ ਬੀਜਣੀ ਹੈ।
ਹੁਣ ਕਣਕ ਤੱਕ ਕਿਆ ਚੱਕਰ ਇਹਦਾ?
ਕਣਕ ਥੈਲੇ ਨਹੀਂ ਭਰ ਕੇ ਚੱਕਣੇ, ਕਣਕ ਨਹੀਂ ਉਡਾਉਣੀ, ਬੀਜ ਨਹੀਂ ਉਡਾਉਣਾ, ਇੰਨਾ ਕੰਮ।
ਲੈ ਚੱਲਦੀ ਬਾਈ ਉੱਤਰ ਮਸ਼ੀਨਰੀ
ਮਸੂਏ
ਉਹ ਨਹੀਂ ਇਹਨੇ ਕੱਢਣੀ ਆ
ਮਨਸੂਏ ਲੇਟ ਆ
ਟਿਕਾ ਦੇਣੀ ਸੀ।
ਆ ਕਰਾ ਕੇ ਫਿਰ ਪਰਸੋਂ ਚੌਥੇ ਤੱਕ ਉਹ ਵੀ ਜਗਾ ਦੇਣਾ।
ਬਾਈ। ਸਿਗਨਲ ਵੱਜ ਗਿਆ ਉਧਰ ਮਸ਼ੀਨ ਵਾਲੇ ਦਾ।
ਉਹ ਲੋੜੀ ਰੱਖਦਾ ਤਾਂ ਮੂਹਰੇ ਤੇ
ਕਿਆ ਕਰਦਾ? ਜ਼ੋਰ ਚੈੱਕ ਕਰਦਾ। ਲੈ ਲਾ ਤਾਂ ਪਹਿਲਾਂ ਹਾਈ ਲਾਣ ਤਾਂ ਪੂਰੀ ਦਾ ਜਗ੍ਹਾ ਪੂਰਾ ਸੁੱਕਾ ਤਾ, ਇਹਦੇ ਤਾਂ ਨਹੀਂ ਹੈਗਾ ਆਪਣੇ ਮੰਗਣ ਇਹ।
ਇੱਕ ਨੰਬਰ ਜੀ।
ਜੇ ਹੁਣ ਇਹਦਾ ਝਾੜਨਾ ਬਾਈ ਵਧੀਆ ਆਇਆ ਬਾ ਫੇਰ ਸਿਸਟਮ ਖਰਾਬ ਹੈ। ਹਰੇਕ ਬੱਲ ਬਰਾਬਰ ਪਈ ਤੀ ਉੱਪਰ ਤੇ।
ਜਿਹੜੀ ਮੇਰੀ ਜੀਰੀ ਦਾ ਜਿਹੜਾ ਲਾਣ ਹੈ ਥੱਲੇ ਖੜਾ।
ਹਾਂ, ਉਹ ਤੇਰੇ ਮੰਗਣ ਔਖਣਾ ਆਲ ਮਾਲ ਜਿੰਦੀ ਹੈਗੀ ਇਹ।
ਹਾਂ,
ਉਹ ਠੀਕ ਹੈ ਤਾਂ ਖੇਤ ਇਹ ਪੂਰੀ ਵੀ ਲੈ ਜਾ ਪਾਈ ਬਰਾਬਰ ਨੂੰ। ਪੂਰੀ ਖੜਾ ਕਰਾਉਂਦਾ
ਕੰਮ ਤਾਂ ਪਿਛਲੀ ਵਾਰ ਵਾਲਾ ਵੀ ਕਾਮਯਾਬ ਤਾਂ ਜਿਹੜਾ ਆਪਾਂ ਕਰਿਆ ਤਾ ਰਾਤ ਨੂੰ, ਐਸੀ ਪੂਰੀ ਨਾਲ ਉਹੀ ਕੰਮ ਹੋਣਾ ਮੈਨੂੰ ਲੱਗਦੀ ਆ।
ਕਿਆ। ਹਾਂ ਹਾਂ, ਮੇਰੀ ਗੱਲ ਸੁਣ, ਟਾਇਰ ਚ ਕਾਉਂਦਾ ਦੇਖ ਲੈ, ਨਾਲੇ ਕਿੱਡਾ ਲੰਬਾ ਟਰੈਕਟਰ ਮੂਹਰੇ ਮਾਲ ਪਿਆ ਪਰ
ਤੇ ਕੰਮ ਕਾਮਯਾਬ ਆ ਉਹ।
ਰਾਤ ਵਾਲਾ।
ਹਾਂ, ਐਂ ਕਰੇ ਵਧੀਆ ਰਹੂਗਾ ਇਹ।
ਠੀਕ ਹੈ, ਦੇਖਦੇ ਆ।
ਤਿੰਨੇ ਢੇਰੀਆਂ ਰਾਤ ਨੂੰ ਭਰਾ ਕੇ ਜੀਰੀ ਘਰ ਨੂੰ ਆ ਜਾਵੇ।
ਹਾਂ ਹਾਂ, ਚੱਲ
ਆ ਬੰਬੂ ਨੇ ਲਾਉਣਾ ਤਾਂ
ਹਾਂ, ਇਹ ਪਿੱਛੇ ਬਰਾਬਰ ਹੋ ਜਾਣਾ, ਜਿਹੜਾ ਇਹਦੇ ਅਗਲਾ ਪੈਣਾ ਉਹ ਗੱਭੇ ਹੋ ਜਾਣਾ। ਉਹ ਖੇਤ ਵੀ ਅੱਗੇ ਆਹੀ ਰਹਿ ਗਿਆ ਵਿਚਾਲੇ ਜੇ, ਇੱਕ ਬੰਬੂ ਰਹਿ ਗਿਆ।
ਇੱਕ ਬੰਬੂ ਰਹਿ ਗਿਆ। ਬਾਹਰ ਦੇ ਕਿਹੜਾ ਬਲਾ ਹੁੰਦਾ।
ਲੈ ਭਾਈ ਆ ਗਿਆ ਟਰਬੋ ਪਲੱਸ ਵਾਲਾ। ਤੇ ਕਿ ਤੇਰੇ ਵਾਲਾ ਕੰਮ ਤਾਂ ਨਹੀਂ ਕਰਦਾ, ਢੇਰੀ ਪਤਾ ਨਹੀਂ ਚੜਾਉਂਦਾ।
ਤੇਰੀ ਵਿੱਚ ਨਹੀਂ, ਤੇਰੀ ਵਿੱਚ ਨਹੀਂ, ਤੇਰੀ ਵਿੱਚ, ਤੇਰੀ ਵਿੱਚ ਨਹੀਂ, ਤੇਰੀ ਵਿੱਚ, ਤੇਰੀ ਵਿੱਚ ਨਹੀਂ। ਬਰਾਬਰ ਹੀ ਹੋਇਆ ਚਿੱਪੇ।
ਹਾਂ ਪੂਰੇ ਰੱਖਣਾ ਕਿ ਬੀਜ ਹੈ?
ਕੈਂਸਲ ਕਰਤਾ ਬੀਜ, ਟਰਾਲਾ ਦਾ ਭਰਿਆ। ਹੁਣ ਡਾਕਟਰ ਨੂੰ ਫੋਨ ਕਰਿਆ ਤਾਂ ਉਹ ਕਹਿੰਦਾ ਉਹ ਆ।
ਬੀਜ ਨੇ ਕੈਂਸਲ ਕਰਤਾ, ਟਰਾਲਾ ਨਹੀਂ ਭਰਿਆ। ਲੈ ਭਾਈ ਪੂਰੀ ਦਾ ਹੋ ਗਿਆ ਸਮਾਪਤੀ।
ਉਹ ਪੈਸੇ ਮੈਂ ਕਰ ਲਾ, ਉੱਥੇ ਪਾ ਲੈਣਾ। ਓਏ ਓਏ ਪੈਸੇ ਮੈਂ ਕਰ ਲਾ, ਉੱਥੇ ਪਾ ਲੈਣਾ।
ਪਾ ਲੈਣਾ ਨੇ ਉਰੀ, ਉਹ ਉਰੀ ਪੈ ਜਾਣਾ।
ਆ ਢਾ ਲੈਣਾ ਕਹਿੰਦਾ।
ਟੈਂਕ ਪੂਰਾ ਪੂਰੀ, ਟੈਂਕ ਪੂਰਾ ਏ।
ਉਹ ਪਿੱਛੇ ਆਇਆ ਹੀ ਨਹੀਂ, ਪੂਰੀ ਪਿੱਛੇ ਖਾ ਗਈ।
ਕਿਹੜਾ ਮੜਾ ਜਿਹਾ ਵੱਢਿਆ ਤਾਂ ਹੀ ਆ।
ਉਹ ਵਹੀ ਕਰਕੇ ਨਹੀਂ ਵਿੱਚ ਆਉਣ ਦਿੱਤਾ। ਮੈਂ ਪਈ ਦੀ ਕੰਮ ਕਰਦਾ
ਮੰਨਦੀ ਤੇਰਾ ਕਿਹੜਾ ਮਸ਼ੀਨ ਹੁਣ ਦੱਸ ਦੇ ਕਿ ਦੁਆਰੀ ਵੱਢਣਾ ਕਿਤੇ ਉਹੀ ਕੰਮ ਹੋ ਜਵੇ।
ਦੱਸਦਾ ਉਹਨੂੰ, ਦੱਸਤਾ ਦੱਸਤਾ ਪਤਾ ਉਹਨੂੰ, ਆਏ ਤਾਂ ਉਹਨੂੰ ਕੱਟ ਲਾਤਾ।
ਬਸ ਠੀਕ ਹੈ,
ਕਰਦਾ ਪੈ ਜਾਣਾ ਓਏ।
ਹੱਸ
ਕਰਤਾ ਕੰਮ ਉਹੀ।
ਮੈਂ ਜ਼ੋਰ ਦੇਖਦਾ ਤੇ ਵੀ ਕੱਦਾ ਹੁਣ ਲੋਟ ਆਇਆ। ਉਹਨੂੰ ਕਿਹਾ ਸੜਕ ਪਕੜਾ
ਹੁਣ ਨਹੀਂ ਟਰਬੋ, ਜ਼ੋਰ ਤਾਂ ਬਥੇਰਾ ਏ। ਉਹ ਫੂਸਰੀ ਢੇਰੀ 'ਤੇ ਚੜਿਆ ਜੱਗੇ ਤੇਰੇ ਵਾਲਾ ਕੰਮ ਹੋਇਆ
ਫੂਸ ਦੀ ਢੇਰੀ ਵਿੱਚ ਚੜਾਇਆ, ਫੂਸ ਦੀ ਢੇਰੀ ਵਿੱਚ ਚੜਾਇਆ ਜਾਣ ਕੇ। ਇਹ ਫੂਸ ਦੀ ਢੇਰੀ ਤਾਂ ਵੈਰੀ ਆ।
ਤਾਂ ਹੀ ਹੋਇਆ। ਉਹ ਢੇਰੀ ਆ ਗਈ ਦੀ, ਲੰਘ ਗਿਆ ਤਾਂ
ਤੇ ਲਗਾਉਂਦਾ ਤੇਰਾ ਤਾਂ ਮਨ ਨਾਲ
ਪੂਰੀ ਲੰਘ ਗਿਆ, ਲੰਘ ਗਿਆ। ਚੱਲ
ਮੈਂ ਕੱਢਾਂ
ਨਾ ਰੁਕ ਜਾ, ਨਿਕਲ ਗਿਆ ਉਹ। ਪੂਰੀ ਰੇਸ ਪਾ ਕੱਢੀ ਹੁਣ। ਉਹ ਲੋਹ ਲਾ ਲੈ।
ਜੱਗੇ ਲੋ ਤੀਆ ਲੋ ਲੈ ਕਰਤਾ ਕੰਮ ਉਹੀ। ਓ ਓ ਓ ਟੋਜਨ ਪਾਲਾ ਮੇਰੇ ਵਾਲਾ ਹੈਗਾ।
ਆ ਡਰਾਈਵਰ ਦੇਖ ਲਓ, ਇਹਦਾ ਚੋਟੀ ਦਾ ਡਰਾਈਵਰ ਆ ਇਹ। ਇੱਧਰ ਆ, ਸਭ ਤੋਂ ਤਗੜਾ ਡਰਾਈਵਰ ਆ ਇਹ।
ਉਹ ਪੂਰੀ ਦੇ ਪੀਲੇ ਨਾਲ ਤੇ ਪੂਰੀ ਨੇ ਜੌਂਡੀਅਰ ਬਣਾਇਆ ਤਾਂ ਐ ਕਰਕੇ
ਫੂਸ ਦਾ ਬੈਰੀ ਆ ਤੇ ਕਿੱਥੇ ਟਰਾਲਾ ਚੜਾਇਆ, ਕੱਦਾ ਥਾਪੀਆਂ ਜੇ ਮਾਰਦਾ ਸ਼ੋਬਰ।
ਲੜ ਗਿਆ ਓਏ।
ਹੁਣ ਹੁਣ ਮਾਰ ਥਾਪੀ ਲੈ।
ਕਿਹਨੂੰ ਬਾਈ
ਅੱਗੇ ਨੂੰ ਪੈਣਾ ਆਏ ਕਰ।
ਮੈਂ ਕਹਿੰਦਾ ਸਾਈਡ ਨੂੰ ਪਾ ਲਓ ਮੱਖੀ ਮਾਰ।
ਦੇਖਦੇ ਆ।
ਕੋਈ ਇਹਨਾਂ ਨੂੰ ਟੋਚਨ ਮੇਰਾ ਸਵਾਦ ਨਹੀਂ ਆਉਂਦਾ।
ਪਹਿਲਾਂ ਆਏਂ ਦੱਸ ਜੇ ਹੁਣ ਖੇਡ ਤਾਂ ਖੇਡ ਉਹਦਾ ਫਾਇਦਾ ਨਹੀਂ।
ਪੂਰੀ ਕਿਹੜਾ ਲਾਉਣਾ ਆ?
ਉਹ ਸਾਰੇ ਹੀ ਪਾ ਲਓ, ਸਾਰੇ ਹੀ।
ਇਹ ਤੀਆ ਲੋ। ਪੂਰੀ ਜ਼ੋਰ ਚੈੱਕ ਕਰਦਾ।
ਉਹ ਪੂਰੀ ਰੌਣਕ ਮੇਲਾ ਦੇਖਦਾ। ਉਹ ਜੋਰੇ ਨਹੀਂ ਹੈਗਾ, ਉਹ ਜੋਰੇ ਨਹੀਂ ਹੈਗਾ, ਓ ਉਹ ਜੋਰੇ ਨਹੀਂ ਹੈਗਾ। ਮੈਂ ਲਿਆਵਾਂ। ਉਹ ਕਰਤਾ ਕੰਮ ਉਹੀ।
ਲੈ ਜਾਣਾ।
ਪਿੱਛੇ ਨੂੰ ਪਾ, ਪਿੱਛੇ ਨੂੰ ਆ।
ਉਹ ਕਿਆ ਹੋ ਗਿਆ? ਧਰਤੀ ਗਿੱਲੀ ਯਾਰ। ਦੋ ਭਾਈਆਂ ਤੇ ਜ਼ੋਰ ਨਹੀਂ ਚੱਲਿਆ ਹੈਗਾ, ਤੀਆ ਲਿਆਂਦਾ।
ਇਹ ਵਿੱਚ ਨਾ ਕਰਦੇ
ਇਹ ਕਹਿੰਦਾ ਬਾਈ ਮੈਂ ਪਾ ਕੇ ਜੱਗੇ ਵਾਲਾ ਪਾਉਣਾ ਹੁਣ। ਆਨਲਾਈਨ ਲਿਆਂਦਾ Jagga boss ਵਾਲਾ।
ਪਹਿਲਾਂ ਲੈ ਕੇ
ਬੰਦ ਕਰ ਦੇ ਬੰਦ। ਉਹ ਪਿੰਨ ਤੇ ਕਿਆ ਕਰਾਉਣਾ? ਆ ਜਾ ਆ ਜਾ।
ਉਹ ਖੇਤ ਬਹੁਤ ਗਿੱਲੇ ਆ। ਹੱਥ ਆ ਗਿਆ ਤਾਂ ਕਹਿੰਦਾ ਡਰਦਾ ਏ, ਲੱਤ ਆ ਗਈ ਦੀ। ਆਹ ਕਰਦੀ ਏ ਬਾਈ ਲਾਗ। ਉਹ ਟਰਾਲਾ ਨਾ ਤੋੜਦੀ ਉਹ ਪੂਰੀ। ਆਪਣੇ ਵਾਲੇ ਦਾ ਬਾਈ ਬੱਚੇ ਐ।
ਕੁੜੀ ਦਾ ਜਹਾਜ਼ ਆ,
ਇਹ ਟਰਾਲਾ ਤੋੜ ਜੰਤਰ ਹੈ ਬਾਈ।
ਇਹ ਜਹਾਜ਼ ਚ ਤਾਂ ਬਹੁਤ ਜ਼ੋਰ ਆ।
ਪੂਰੀ ਮੰਨ ਗਿਆ ਭਾਈ, ਇਹ ਜਹਾਜ਼ ਮਾ ਚੋਰ ਹੈ। ਉਹ ਜੱਗੇ, ਇਹ ਟਰਾਲਾ ਤੋੜ ਜੰਤਰ ਹੈ। ਇੱਕ ਤੈਨੂੰ ਮਾਸਾ ਜੌਂਡੀਅਰ ਨਹੀਂ ਤਾਂ ਕੱਢਣਾ। ਹਾਂ ਬਾਈ, ਬਹੁਤ ਜ਼ੋਰ ਹੈ। ਦੂਆ ਮੀਡੀਅਮ ਤਾਂ ਅੜੇ ਪੇ ਕੰਮ ਇਹ ਕਰਦਾ ਫਿਰ। ਬਾਕੀ ਬਾਈ ਪੂਰੀ ਗਾੜੀ ਬਣਾਣੀ ਹੈ। ਬਾਕੀ ਬਾਈ ਜੱਗੇ ਬਹੁਤ ਦੇ ਗਾਣੇ ਪਚੱਤਰ ਐਚ ਪੀ ਦਾ ਕੋਈ ਤੋੜ ਨਹੀਂ ਹੈਗਾ। ਮੀਡੀਅਮ ਚ ਤੋਰਾ ਬਹੁਤ ਹੈ ਬਾਈ। ਉਹ ਪੂਰੀ ਉਹ ਖਲਾਈ ਆ ਲੱਤ ਜੀ। ਹਾਂ ਲਓ ਜੀ ਬਾਈ, ਮੰਡੀ ਮੈਂ ਪ੍ਰਧਾਨ ਟੱਕਰ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰਧਾਨ ਅੱਜ ਹਾਜ਼ਰੀ ਲੱਗੀ ਨਹੀਂ ਬੰਟੀ ਕਹਿੰਦਾ ਕਿਹਾ ਤਾਂ ਵੀ ਕਿਤੇ ਗਿਆ ਵਾ ਪ੍ਰਧਾਨ ਬਾਈ।
ਮੈਂ ਅੱਜ ਟਿੱਬੀ ਸਾਹਿਬ ਤੋਂ ਸ਼ਨੀਵਾਰ ਆ, ਪੰਮੇ ਦਾ ਪਾਪਾ ਉਹ ਅੰਦਰ ਬਿਠਾ ਲਿਆ
ਅੱਛਾ, ਪ੍ਰਧਾਨ ਕਹਿੰਦੇ ਹਰਾ ਦਾਣਾ ਹੈ, ਹੁਣ ਅਗਲੇ ਸਾਲ ਬਣਾਈਏ ਕਿ
ਹਾਂ, ਲੋਕਾਂ ਨੂੰ ਜੀਰੀ ਨਹੀਂ ਮਿਲਦੀ, ਹਰੇ ਦੇਖਦੇ ਆ।
ਇਹ ਬਿਮਾਰੀ ਵਾਲਾ ਹੈ। ਡੇਢ ਕਿੱਲੇ ਦੀ ਜੀਰੀ ਹੈ
ਬੱਲੇ ਬੱਲੇ।
ਬਿਮਾਰੀ ਵਾਲੇ ਦੀ। ਦੂਆ ਅਸਲੀ ਟਰਾਲਾ ਬੰਟੀ ਲੈ ਕੇ ਆਉਂਦਾ ਜਿਹੜਾ ਸੁੱਕਾ ਹੈ।
ਹੂੰ ਹੂੰ ਉਹ ਕਿੱਥੇ ਬਣਾਇਆ? ਮੋਟਰ ਤੇ ਬਣਾਇਆ ਹੋਣਾ। ਇਹ ਕਿੱਥੇ ਬਣਾਇਆ?
ਹੂੰ ਮੋਟਰ ਪਰੇ ਬਣਾਏ ਸਾਰੇ, ਮਨਸੂਏ ਨਹੀਂ ਬਣਾਏ ਹੈਗੇ।
ਮਨਸੂਰ ਨੇ ਬਣਾਇਆ ਹਰੇ।
ਬਾਕੀ ਭਾਈ ਰਿਸ਼ੀ ਕੋਲ ਆਏ, ਦੇਖਦੇ ਗਿਆ ਕਹਿੰਦਾ ਆੜਤੀ ਇਹਨਾਂ ਦਾ। ਲਓ ਜੀ ਬਾਈ, ਬੰਟੀ ਹਲੇ ਆਇਆ ਨਹੀਂ ਹੈਗਾ। ਇਹ ਕਹਿੰਦੇ ਇਹਨਾਂ ਨੂੰ ਆਹ ਖਾਲੀ ਕਰ ਦੇਣਾ। ਬਾਕੀ ਮੰਡੀ ਅੱਜ ਦੇਖੋ ਬਾਈ ਕਿਹੜੇ ਹਿਸਾਬ ਨਾਲ ਕਿੰਨੀ ਕੁ ਭੀੜ ਹੈ। ਕਬੂਤਰ ਦੇਖੋ ਕਿਹੜੇ ਹਿਸਾਬ ਨਾਲ ਫਿਰਦਾ ਹੈ। ਲਓ ਜੀ ਬਾਈ, ਬੰਟੀ ਵੀ ਪਹੁੰਚ ਗਿਆ। ਚੱਲਦਾ ਇੱਧਰ ਕੰਮ ਮਾਰੋ ਮਾਰ।